ਸਾਡੇ ਨਾਲ ਨੇ ਫਿਜ਼ੀਕਲੀ ਹੈਂਡੀਕੈਪ ਵੈਲਫੇਅਰ ਸੁਸਾਇਟੀ ਦੇ ਹਲਕਾ ਪ੍ਰਧਾਨ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਡਾਕਟਰ ਰਵਿੰਦਰਪਾਲ ਸ਼ਰਮਾ ਜੀ। ਸ਼ਰਮਾ ਜੀ, ਪੰਜਾਬ ਗਵਰਨਮੈਂਟ ਦੀ ਸਾਢੇ ਤਿੰਨ ਸਾਲ ਦੀ ਕਾਰਗੁਜ਼ਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤਾਂ ਪਹਿਲਾਂ ਤੁਹਾਡੇ ਟੀ ਵੀ ਚੈਨਲ ਦਾ, ਆਪਣੇ ਦਾ ਔਰ ਜਿਹੜੇ ਵੀ ਚੈਨਲ ਨੇ ਤੁਹਾਡੇ Gurdeep Singh Shahpur ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ, ਸਮੁੱਚੀ ਲੀਡਰਸ਼ਿਪ ਨੇ ਸਾਢੇ ਤਿੰਨ ਸਾਲ ਦੇ ਵਿੱਚ ਉਹ ਕਾਰੀ ਆਰੀਏ ਕਰੇ ਨੇ, ਕੰਮ ਕੀਤੇ ਨੇ ਜਿਹੜੇ ਪਿਛਲੀ ਸਰਕਾਰਾਂ ਸੱਤਰ ਸਾਲ ਦੇ ਵਿੱਚ ਨਹੀਂ ਕਰ ਸਕੀਆਂ। ਜਿੱਦਣ ਦੇ ਮੁੱਖ ਮੰਤਰੀ ਸਾਡੇ ਬਣੇ ਨੇ ਭਗਵੰਤ ਮਾਨ ਜੀ, ਇਹਨਾਂ ਨੇ ਪਹਿਲਾਂ ਤਾਂ ਲਾਈਟ ਫ੍ਰੀ ਕੀਤੀ ਬੈਠਣ ਸਾਰ, ਅਤੇ ਜਿਹੜੇ ਲੋਕਾਂ ਦੇ ਘਰਾਂ ਦੇ ਥੱਬੇ ਦੇ ਥੱਬੇ ਬਿੱਲ ਆਉਂਦੇ ਸੀ ਉਹ ਮਾਫ ਹੋਏ ਨੇ। ਅਤੇ ਬਾਕੀ ਕਿਸਾਨਾਂ ਦੇ ਅੰਦਰ ਜਿਹੜਾ ਬੜਾ ਭਾਰੀ ਉਤਸ਼ਾਹ, ਜਿਹੜੀ ਲਾਈਟਾਂ ਦਿਨ ਰਾਤ ਨਹੀਂ ਆਉਂਦੇ, ਲੋਕ ਵਿਚਾਰੇ ਧੱਕੇ ਖਾ ਕੇ ਜਾਂਦੇ ਸੀ, ਲਾਈਟ ਨੂੰ ਬਾਰਾਂ ਵਜੇ ਆ ਜਾਂਦੇ ਸੀ ਉਹ। ਅੱਜ ਉਹਨਾਂ ਨੂੰ ਇਹ ਨਹੀਂ ਪਤਾ ਸਾਡਾ ਪਾਣੀ ਕਿੱਥੇ ਤੁਰਿਆ ਫਿਰਦਾ। ਅਤੇ ਇਸ ਕਰਕੇ ਬਹੁਤ ਕਾਰਜਕਾਰੀ ਦੇ ਖੁਸ਼ ਨੇ। ਹੁਣ ਜਿਹੜਾ ਮੀਂਹ ਦਾ ਮੌਸਮ ਦਾ ਹਾਲਤ ਖਰਾਬ ਨੇ, ਹੜ੍ਹ ਆਏ ਹੋਏ ਨੇ, ਉਹਨਾਂ ਦੇ ਪ੍ਰਤੀ ਸਾਡੇ ਮੁੱਖ ਮੰਤਰੀ ਜੀ ਹਰੇਕ ਇਲਾਕੇ ਦੇ ਅੰਦਰ ਜਾ ਰਹੇ ਨੇ ਔਰ ਭਾਰੀ ਉਤਸ਼ਾਹ ਨਾਲ ਜਾ ਰਹੇ ਨੇ। ਜਿੰਨੇ ਵੀ ਨੁਕਸਾਨ ਦੇ ਮੁਆਵਜ਼ੇ ਨੇ ਜ਼ਮੀਨਾਂ ਦੇ ਗਰਦੌਰੀਆਂ ਕਰਕੇ ਉਹਨਾਂ ਨੂੰ ਉਹਨਾਂ ਨੂੰ ਮੁਆਵਜ਼ਾ ਕਰਾ ਰਹੇ ਨੇ। ਇਸ ਕਰਕੇ ਸਾਡੇ ਭਗਵੰਤ ਮਾਨ ਜੀ ਦੀ ਕਾਰਜਕਾਰੀ 'ਤੇ ਬਹੁਤ ਵਧੀਆ ਲੋਕ ਖੁਸ਼ ਨੇ। ਉਹ ਗਰੀਬਾਂ ਦਾ ਕਰੋੜਾਂ ਦਾ ਜਿਹੜਾ ਕਰਜ਼ ਸੀ ਸਿਰ ਚੜ੍ਹਿਆ ਹੋਇਆ, ਉਹਨਾਂ ਨੇ ਮਾਫ ਕੀਤਾ। ਨੌਕਰੀਆਂ ਬਿਨਾਂ ਪੈਸੇ 'ਤੇ, ਬਿਨਾਂ ਰਿਸ਼ਵਤ 'ਤੇ, ਜਿਹੜੇ ਲੋਕ ਪਿਛਲੀ ਸਰਕਾਰਾਂ 'ਚ ਲੱਖਾਂ ਰੁਪਈਏ ਦਿੰਦੇ ਸੀ, ਉਹ ਲੈਂਦੇ ਸੀ, ਵਿਚੋਲਗਿਰੀਆਂ ਕਰਦੇ ਸੀ। ਇਸ ਕਰਕੇ ਹੁਣ ਮੈਰਿਟ ਦੇ ਆਧਾਰ 'ਤੇ ਸਾਡੇ ਮੁੱਖ ਮੰਤਰੀ ਯੂਥ ਜਿੰਨੇ ਵੀ ਪੜ੍ਹੇ ਲਿਖੇ ਕਾਰਜਕਾਰੀ 'ਤੇ ਜਿਹਨੇ ਵਧੀਆ ਮੈਰਿਟ ਦੇ ਆਧਾਰ 'ਤੇ ਆਏ ਨੇ, ਉਹਨਾਂ ਨੂੰ ਬਿਨਾਂ ਰਿਸ਼ਵਤ ਤੋਂ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਨੇ। ਬੜੇ ਉਤਸ਼ਾਹ ਨਾਲ ਬੇਰੁਜ਼ਗਾਰੀ ਜਿਹੜੀ ਹੈ ਹੰਡਰਡ ਪਰਸੈਂਟ ਤਾਂ ਆਪਾਂ ਕਹਿ ਨਹੀਂ ਸਕਦੇ, ਨਹੀਂ ਸੱਤਰ ਪਰਸੈਂਟ ਜਿਹੜੀ ਬੇਰੁਜ਼ਗਾਰੀ ਹੈ ਉਹ ਮਤਲਬ ਪੂਰੀ ਸਹੀ ਹੋਈ ਹੈ। ਬਹੁਤ ਕਾਰਜਕਾਰੀ 'ਤੇ ਸਾਡੇ ਭਗਵੰਤ ਮਾਨ ਦੇ ਲੋਕ ਖੁਸ਼ ਨੇ।
ਡਾਕਟਰ ਸ਼ਰਮਾ ਜੀ, ਜਿਸ ਤਰ੍ਹਾਂ ਕਿ ਪੰਜਾਬ ਪੁਲਿਸ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਹੈ, ਧਰਾਤਲੀ ਪੱਧਰ ਦੇ ਉੱਪਰ ਇਸ ਅਭਿਆਨ ਦਾ ਕਿਸ ਤਰ੍ਹਾਂ ਦਾ ਪ੍ਰਭਾਵ ਰਿਹਾ?
ਸਾਡੇ ਡੀ ਜੀ ਪੀ ਸਾਹਿਬ ਗੌਰਵ ਯਾਦਵ ਜੀ, ਅਰਪਣ ਸ਼ੁਕਲਾ ਜੀ ਸਾਡੇ ਡੀ ਜੀ ਪੀ ਸਾਹਿਬ ਔਰ ਜੋਤੀ ਯਾਦਵ ਜੀ ਐਸ ਐਸ ਪੀ ਖੰਨਾ ਅਤੇ ਪੈਲ ਹਲਕੇ ਦੇ ਡੀ ਐਸ ਪੀ ਹਿੰਮਤ ਮਲਹੋਤਰਾ ਜੀ, ਇਹਨਾਂ ਜਿਹੜੀ ਕਾਰਜਕਾਰੀ ਹੈ ਬਹੁਤ ਵਧੀਆ ਔਰ ਰਹੀ ਹੈ। ਔਰ ਜਿੰਨੇ ਵੀ ਚਿੱਟੇ ਦੇ ਵਪਾਰੀ ਸੀ, ਗੈਂਗਸਟਰ ਦੀ, ਉਹਨਾਂ ਨੂੰ ਜਦ ਇਹਨਾਂ ਅਫਸਰਾਂ ਦਾ ਕਾਬਲੀਅਤਾਂ ਦਾ ਪਤਾ ਲੱਗਿਆ, ਯੂਥ ਨੇ ਔਰ ਵੀ ਵਧੀਆ ਯੰਗ ਸਾਡੇ ਅਫਸਰ ਨੇ ਲੋਕ ਇਲਾਕੇ ਦੇ ਅੰਦਰ ਦਿੱਤੇ ਨੇ ਸਰਕਾਰ ਨੇ। ਭਗਵੰਤ ਮਾਨ ਜਾਂ ਮੁੱਖ ਮੰਤਰੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਹਰਜੋਤ ਸਿੰਘ ਬੈਂਸ ਜੀ ਦਾ ਧੰਨਵਾਦ ਕਰ ਜਿਨ੍ਹਾਂ ਨੇ ਐਜੂਕੇਸ਼ਨ ਡਿਪਾਰਟਮੈਂਟਾਂ ਨੂੰ ਬੜਾ ਉਤਸ਼ਾਹ ਦਿੱਤਾ, ਬੱਚਿਆਂ ਨੂੰ ਪੜ੍ਹਾਈਆਂ ਫਰੀ ਔਰ ਹੋਸਪਿਟਲ ਜਿਹੜੇ ਆਮ ਕਲੀਨਿਕ ਬਣਾਏ ਨੇ, ਇਹਨਾਂ ਦਾ, ਹੈਲਥ ਮਿਨਿਸਟਰ ਦਾ, ਉਹ ਸਾਰਿਆਂ ਦਾ ਅਸੀਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਹਿੰਮਤ ਮਲਹੋਤਰਾ, ਖਾਸ ਕਰ ਡੀ ਐਸ ਪੀ ਸਾਹਿਬ ਦਾ, ਪੈਲ ਨੂੰ ਇੰਨੇ ਵਧੀਆ ਸਰਕਾਰ ਨੇ ਅਫਸਰ ਦਿੱਤੇ ਨੇ, ਜਿਹੜੇ ਪੈਲ ਹਲਕੇ ਅੰਦਰ ਡਕੈਤੀਆਂ ਸੰਝ ਸਵੇਰ ਹੁੰਦੀ ਸੀ, ਚੋਰੀਆਂ ਹੁੰਦੀ ਸੀ, ਲੋਕਾਂ ਨੂੰ ਬੇਭੈ ਹੋ ਕੇ ਹੁਣ ਆਪਣਾ ਆਰਾਮ ਨਾਲ ਜ਼ਿੰਦਗੀ ਗੁਜ਼ਾਰਦੇ ਨੇ। ਇਸ ਕਰਕੇ ਮੈਂ ਪ੍ਰਸ਼ਾਸਨ ਦਾ, ਪੈਲ ਹਲਕੇ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਹਿੰਦ।